ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਸਮੂਹ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਇੱਥੇ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ ਕਿ ਜਿਹੜਾ ਕਿ ਪਿਛਲੇ ਦਿਨੀ ਗੋਪੀਪੁਰ ਪਿੰਡ ਤਹਿਸੀਲ ਸੁਲਤਾਨਪੁਰ ਲੋਧੀ ਵਿਖੇ ਇੱਕ ਜਾਤੀ ਸੂਚਕ ਸ਼ਬਦ ਸ਼ਬਦਾਂ ਨੂੰ ਲੈ ਕੇ ਜਿਹੜਾ ਆ ਉਹ ਮਾਮਲਾ ਭਖਿਆ ਹੋਇਆ ਆ, ਤੇ ਉਹਦੇ ਸੰਬੰਧੀ ਜਿਹੜੀ ਆ ਮਾਨਯੋਗ ਐਸਐਚਓ ਸਾਹਿਬ ਨੂੰ ਪਿੰਡ ਨਿਵਾਸੀਆਂ ਵੱਲੋਂ ਇੱਕ ਦਰਖਾਸਤ ਵੀ ਦਿੱਤੀ ਗਈ ਸੀ, ਪਰ ਇੱਕ ਹਫ਼ਤਾ ਹੋ ਗਿਆ ਬੀਤ ਗਿਆ, ਪਰ ਕੋਈ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਦੋਸ਼ੀਆਂ ਦੇ ਖਿਲਾਫ। ਤੇ ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਆ ਇੱਥੇ ਪਹੁੰਚੇ ਆ। ਸਾਡੇ ਵਿਸ਼ੇਸ਼ ਤੌਰ ਤੇ ਸਾਬੀ ਲੰਕੇਸ਼ ਜੀ, ਜਿਹੜੇ ਅ, ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦੇ ਯੂਥ ਦੇ ਪ੍ਰਧਾਨ ਆ, ਸਾਡੇ ਸਨੀ ਘਈ ਜੀ ਜ਼ਿਲ੍ਹਾ ਯੂਥ ਦੇ ਪ੍ਰਧਾਨ ਅਤੇ ਸਾਡੇ ਚੇਅਰਮੈਨ ਸਾਹਿਬ ਵੇਦ ਪ੍ਰਕਾਸ਼ ਗਿੱਲ ਜੀ ਅਤੇ ਬੁੱਧੂ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਤੇ ਇਹਨਾਂ ਨੇ ਅੱਜ ਵਾਲਮੀਕੀ ਸਮਾਜ ਦੀ ਜਿਹੜੀ ਆ ਜਿਹੜੀ ਮੰਗ ਨੂੰ ਲੈ ਕੇ ਜਿਹੜਾ ਐਸਐਸਪੀ ਸਾਹਿਬ ਕੋਲ ਮੰਗ ਰੱਖੀ ਆ ਕਿ ਭਾਈ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਸਮੂਹ ਵਾਲਮੀਕੀ ਭਾਈਚਾਰਾ ਜਿਹੜਾ ਸੜਕਾਂ ਤੇ ਉਤਰਨ ਲਈ ਜਿਹੜਾ ਆ ਉਹ ਮਜਬੂਰ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੀ ਹੋਵੇਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।